ਪੰਜਾਬ ਦੇ ਵਿੱਚ ਸਕੂਲ ਆਫ ਐਮੀਨੈਂਸ ਖੁੱਲ੍ਹ ਰਹੇ ਨੇ। ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਪਹਿਲੀ ਵਾਰ ਪੰਜਾਬ ਦੇ ਵਿੱਚ 806 ਦੇ ਲਗਭਗ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ। ਪਹਿਲੀ ਵਾਰ ਹੋਇਆ ਕਿ ਸਰਕਾਰੀ ਸਕੂਲਾਂ ਦੇ ਬੱਚੇ ਕਲੀਅਰ ਕਰ ਗਏ। 200 ਤੋਂ ਉੱਪਰ ਬੱਚੇ ਜੇਈ ਕਲੀਅਰ ਕਰ ਗਏ, 44 ਬੱਚੇ ਜੇਈ ਐਡਵਾਂਸ ਕਲੀਅਰ ਕਰ ਗਏ। ਇਹਨਾਂ ਪੇਪਰਾਂ ਬਾਰੇ ਅਸੀਂ ਕਦੇ ਸੋਚਿਆ ਹੀ ਨਹੀਂ ਸੀ ਵੀ ਸਰਕਾਰੀ ਸਕੂਲਾਂ ਦੇ ਬੱਚੇ ਵੀ ਇਹ ਦੁਨੀਆ ਦੇ ਟੌਪ ਦੇ 10 ਮੰਨੇ ਪਰਮੰਨੇ ਟੈਸਟ ਕਲੀਅਰ ਕਰ ਜਾਣਗੇ। ਇਹਦੇ ਵਾਸਤੇ ਮੈਂ ਟੀਚਰਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਮਾਹੌਲ ਮਿਲ ਗਿਆ। ਪਹਿਲਾਂ ਟੀਚਰ ਜਿਹੜੇ ਸੀ, ਉਹ ਹੋਰ ਕੰਮਾਂ ਤੇ ਲਾਏ ਹੋਏ ਸੀ। ਕਿਤੇ ਫਿਊਜ਼ ਉੱਡ ਗਿਆ ਸਕੂਲ ਦਾ, ਕਿਤੇ ਟੂਟੀ ਖਰਾਬ ਹੋ ਗਈ, ਕਿਤੇ ਕੋਈ ਸਕੂਲ ਦਾ ਰਜਿਸਟਰ ਹਾਈ ਸਕੂਲ 'ਚ ਲੈ ਕੇ ਜਾਣਾ, ਨਾਨ ਟੀਚਿੰਗ ਕੰਮ ਜ਼ਿਆਦਾ ਕਰਦੇ ਸੀ ਟੀਚਿੰਗ ਨਾਲੋਂ। ਹੁਣ ਅਸੀਂ ਸਕੂਲਾਂ ਦੇ ਵਿੱਚ ਸਕੂਲ ਦੇ ਕੈਂਪਸ ਨੂੰ ਠੀਕ ਰੱਖਣ ਵਾਸਤੇ ਕੈਂਪਸ ਮੈਨੇਜਰ ਰੱਖੇ ਹੈ। ਹੈਡਮਾਸਟਰ ਜਾਂ ਪ੍ਰਿੰਸੀਪਲ ਸਾਹਿਬ ਹੁਣ ਇਸ ਗੱਲ ਦੀ ਚਿੰਤਾ ਨਹੀਂ ਕਰਨਗੇ ਕਿ ਸਕੂਲ 'ਚ ਫਲਾਣਾ ਬਾਥਰੂਮ ਖਰਾਬ ਹੋ ਗਿਆ ਜਾਂ ਕੋਈ ਟੇਬਲ ਜਿਹੜਾ ਉਹ ਖਰਾਬ ਹੈ ਜਾਂ ਕੁਰਸੀਆਂ ਨਹੀਂ ਹੈਗੀਆਂ। ਇਹ ਕੰਮ ਕੈਂਪਸ ਮੈਨੇਜਰ ਦਾ ਹੋਊਗਾ। ਹੈਡਮਾਸਟਰ ਸਾਹਿਬ ਦਾ, ਪ੍ਰਿੰਸੀਪਲ ਸਾਹਿਬ ਦਾ ਕੰਮ ਉਹ ਸਕੂਲ ਦੀਆਂ ਪੜ੍ਹਾਈ ਦੀਆਂ ਗਤੀਵਿਧੀਆਂ ਨੂੰ ਸੁਪਰਵਾਈਜ਼ ਕਰਨ ਦਾ ਹੋਊਗਾ ਜੀ। ਇਹ ਫਾਇਦਾ ਇਹ ਹੈ ਕਿ ਇਹਦੇ ਨਾਲ ਟੀਚਰ ਜਿਹੜੇ 100% ਆਪਣੇ ਬੱਚਿਆਂ ਤੇ ਧਿਆਨ ਦੇ ਸਕਦੇ ਆ।